ਹਾਂਜੀ, ਅੱਜ ਗੱਲ ਕਰਦੇ ਹਾਂ ਏਜੰਟਾਂ ਦੇ ਬਾਰੇ। ਜਿਹੜੇ ਵੀ ਏਜੰਟ ਹੈਗੇ ਆ, ਬੰਦਿਆਂ ਨੂੰ ਕਹਿੰਦੇ ਆ ਕਿ ਅਸੀਂ ਭੇਜ ਦਿੰਦੇ ਹਾਂ, ਹੈ ਨਾ, ਦੋ ਨੰਬਰ ਦੇ ਵਿੱਚ ਡੋਂਕੀ ਦੇ ਚੱਕਰਾਂ 'ਚ। ਮੇਰਾ ਭਰਾ, ਵੈਸੇ ਮੇਰੀ ਸੋਚ ਇਹ ਆ ਕਿ ਡੋਂਕਰਾਂ ਨਾਲੋਂ ਜ਼ਿਆਦਾ ਗਲਤੀ ਆਪਣੀ ਹੁੰਦੀ ਆ, ਜਿਹੜੇ ਬੰਦੇ ਕਹਿੰਦੇ ਆ ਕਿ ਸਾਨੂੰ ਡੋਂਕੀ ਲਵਾਓ, ਅਸੀਂ ਡੋਂਕੀ ਲਾ ਕੇ ਜਾਣਾ ਚਾਹੁੰਦੇ ਹਾਂ, ਠੀਕ ਹੈ ਨਾ। ਏਜੰਟਾਂ ਨੇ ਤਾਂ ਪੈਸੇ ਕਮਾਉਣੇ ਆ, ਏਜੰਟਾਂ ਨੇ ਪੈਸਾ, ਏਜੰਟਾਂ ਨੂੰ ਪੈਸੇ ਤੱਕ ਮਤਲਬ ਹੈਗੇ। ਜਿਹੜੇ ਏਜੰਟ ਡੋਂਕੀ ਵਗੈਰਾ ਲਗਵਾਉਂਦੇ ਆ, ਉਹਨਾਂ ਨੂੰ ਪੈਸੇ ਤੱਕ ਮਤਲਬ ਆ, ਠੀਕ ਹੈ ਨਾ। ਅਤੇ ਤੁਸੀਂ ਉਹਦੇ ਵਿੱਚ ਜ਼ਿਆਦਾ ਗਲਤ ਆ, ਕਿਉਂਕਿ ਤੁਸੀਂ ਜਾ ਕੇ ਉਹਨਾਂ ਨੂੰ ਕਹਿੰਦੇ ਆ ਕਿ ਸਾਡੀ ਡੋਂਕੀ ਲਵਾਓ, ਅਸੀਂ ਡੋਂਕੀ ਰਾਹੀਂ ਜਾਣਾ ਚਾਹੁੰਦੇ ਹਾਂ, ਠੀਕ। ਅਤੇ ਮੇਰਾ ਭਰਾ, ਨਾ ਡੋਂਕੀ ਲਾ ਕੇ ਜਾਇਆ ਕਰੋ। ਮੈਂ ਤਾਂ ਤੁਹਾਡੇ ਘਰਦਿਆਂ ਨੂੰ ਵੀ ਕਹੂੰਗਾ, ਤੁਸੀਂ ਇੰਨੇ ਇੰਨੇ ਪੈਸੇ ਲਾ ਕੇ, ਲੱਖਾਂ ਪੈਸਾ ਲਾ ਕੇ ਡੋਂਕੀ ਰਾਹੀਂ ਕਿਉਂ ਘੱਲਦੇ ਆ, ਜੇ ਤੁਹਾਨੂੰ ਪਤਾ ਹੈ ਕਿਉਂਕਿ ਵੀ ਡੋਂਕੀ ਲਾ ਕੇ ਇਹਨਾਂ ਨੇ ਸਾਨੂੰ ਘੱਲਣਾ ਆ। ਤੁਸੀਂ ਵੀ ਉਹਨਾਂ ਨੂੰ ਪ੍ਰੈਸ਼ਰ ਦਿੰਦੇ ਵੀ ਅਸੀਂ ਡੋਂਕੀ ਲਾ ਕੇ ਚੱਲ ਜਾਣਾ ਯਾਰ, ਇੱਥੋਂ ਆਇਆ ਵੀ ਇੱਦਾਂ ਚੱਲ ਜਾਣਾ। ਗੱਲਾਂ ਕਰਨੀਆਂ ਸੌਖੀਆਂ, ਕਹਿਣਾ ਬਹੁਤ ਸੌਖਾ ਆ, ਬਹੁਤ ਹੀ ਆਸਾਨ ਆ ਕਹਿਣਾ ਕਿ ਅਸੀਂ ਚੱਲ ਜਾਵਾਂਗੇ। ਜਦੋਂ ਤੁਸੀਂ ਤੁਰਦੇ ਫਿਰ ਜੰਗਲਾਂ ਦੇ ਵਿੱਚ ਕੀ ਕੀ ਹੁੰਦਾ ਆ ਅਤੇ ਕੀ ਕੀ ਨਹੀਂ, ਕਈ ਵੇਲੇ ਪਹੁੰਚਦੇ ਆ, ਕਈ ਤਾਂ ਜੰਗਲਾਂ ਦੇ ਵਿੱਚ ਹੀ ਇੱਧਰ ਉੱਧਰ ਨੂੰ ਕੁਛ ਵੀ ਉਹਨਾਂ ਨਾਲ ਹੋ ਜਾਂਦਾ ਆ, ਹੈ ਨਾ। ਜ਼ਿਆਦਾ ਤੌਰ 'ਤੇ ਤਾਂ ਵੈਸੇ ਮੈਂ ਤਾਂ ਕਹਿੰਦਾ ਕਿ ਕੁੜੀਆਂ ਬਾਰੇ, ਕੁੜੀਆਂ ਨਾ ਡੋਂਕੀ ਕਦੀ ਵੀ ਲਾਇਓ, ਮੁੰਡੇ ਵੀ ਨਾ ਲਾਇਓ, ਕੋਈ ਵੀ ਨਾ ਡੋਂਕੀ ਲਾਇਓ। ਕੁੜੀਆਂ ਲਈ ਤਾਂ ਬਹੁਤ ਹੀ ਜ਼ਿਆਦਾ ਔਖਾ। ਕੁੜੀਆਂ ਨਾਲ ਕੀ ਕੀ ਹੁੰਦਾ ਆ, ਇਹ ਤਾਂ ਤੁਸੀਂ ਵੀ ਵੀਡੀਓ ਦੇਖੀਆਂ ਹੋਣੀਆਂ ਆ, ਠੀਕ ਹੈ ਨਾ। ਅਤੇ ਨਾ ਇੱਦਾਂ ਕਰਿਆ ਕਰੋ, ਸੇਫ ਜਾਇਆ ਕਰੋ। ਵਰਕ ਪਰਮਿਟ ਕਿੰਨੀਆਂ ਕੰਟਰੀਆਂ ਯੂਰਪ ਦੀਆਂ ਜਿਹੜੀਆਂ ਵਰਕ ਪਰਮਿਟ ਲੀਗਲ ਦੇ ਰਹੀਆਂ, ਤੁਸੀਂ ਵਰਕ ਪਰਮਿਟ ਅਪਲਾਈ ਨਹੀਂ ਕਰਦੇ ਹੈਗੇ। ਆਪਾਂ ਨੂੰ ਇਹ ਹੁੰਦਾ ਕਿ ਆਪਾਂ ਜਲਦੀ ਜਲਦੀ ਪਹੁੰਚ ਜਾਈਏ, ਫਲਾਨਾ ਬੰਦਾ ਚੱਲ ਗਿਆ ਆ, ਉਹ ਬੰਦਾ ਚੱਲ ਗਿਆ ਯਾਰ, ਆਪਾਂ ਵੀ ਛੇਤੀ ਛੇਤੀ ਪਹੁੰਚ ਜਾਈਏ। ਮੇਰਾ ਭਰਾ, ਤੁਸੀਂ ਜਲਦੀ ਦੇ ਚੱਕਰ 'ਚ, ਪਹੁੰਚਣ ਦੇ ਚੱਕਰ 'ਚ ਆਪਣੀ ਲਾਈਫ ਖਰਾਬ ਕਰ ਲੈਂਦੇ ਆ, ਅਤੇ ਇੱਦਾਂ ਨਾ ਕਰਿਆ ਕਰੋ ਮੇਰਾ ਭਰਾ। ਅਤੇ ਤੁਸੀਂ ਲੀਗਲ ਅਪਲਾਈ ਕਰਿਆ ਕਰੋ ਵਰਕ ਪਰਮਿਟ, ਠੀਕ ਹੈ ਨਾ। ਵਰਕ ਪਰਮਿਟ ਦੇ ਥਰੂ ਜਾਓ, ਔਰ ਜਦੋਂ ਇੱਥੋਂ ਤੁਸੀਂ, ਜੇ ਤੁਹਾਨੂੰ ਵਰਕ ਪਰਮਿਟ ਇੱਥੇ ਦਾ ਮਿਲ ਜਾਂਦਾ ਆ, ਤਾਂ ਤੁਸੀਂ ਇੰਗਲੈਂਡ ਦਾ, ਕੈਨੇਡਾ ਦਾ, ਕਿਸੇ ਦਾ ਵੀ ਵੀਜ਼ਾ ਜਿਹੜਾ ਟੂਰਿਸਟ ਹੈ ਇੱਥੋਂ ਅਪਲਾਈ ਕਰ ਸਕਦੇ ਆ। ਸਾਲ ਬਾਅਦ ਜਾਂ ਫਿਰ ਦੋਵਾਂ ਸਾਲਾਂ ਬਾਅਦ ਜਾਂ ਛੇਆਂ ਮਹੀਨਿਆਂ ਬਾਅਦ, ਕਦੋਂ ਵੀ ਤੁਸੀਂ ਜਿਹੜਾ ਇਹ ਆਸਾਨੀ ਨਾਲ ਵੀਜ਼ਾ ਅੱਗੇ ਵੀ ਲੈ ਸਕਦੇ। ਲੀਗਲ ਕੰਮ ਸਾਰੇ ਹੋਣ ਡਏ ਆ, ਫਿਰ ਡੋਂਕੀ ਦੇ ਚੱਕਰਾਂ ਦੇ ਵਿੱਚ ਕਿਉਂ ਪੈ ਰਹੀ ਹੈ ਜਨਤਾ, ਪਤਾ ਨਹੀਂ ਹੈਗਾ, ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈਗੀ। ਸੋ ਮੇਰਾ ਭਰਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਯਾਰ, ਕਿਸੇ ਹੋਰ ਨੂੰ ਵੀ ਪਤਾ ਲੱਗੇ। ਹੋਰ ਤਾਂ ਵੀਡੀਓ ਸ਼ੇਅਰ ਕਰ ਦਿੰਦੇ, ਜਿਹੜੀ ਜਾਣਕਾਰੀ ਵਾਲੀਆਂ ਕਿ ਕੋਈ ਨਾ ਫਸ ਸਕੇ, ਉਹਦੇ ਲਈ ਤੁਸੀਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਇਨਫੋਰਮੇਸ਼ਨ ਵਾਲੀ, ਜਾਣਕਾਰੀ ਵਾਲੀ। ਮੇਰੀ ਨਹੀਂ, ਉਹ ਕਿਸੇ ਦੀ ਵੀ ਵੀਡੀਓ, ਜਿਹੜਾ ਵੀ ਬੰਦਾ ਜਾਣਕਾਰੀ ਵਾਸਤੇ ਵੀਡੀਓ ਬਣਾਉਂਦਾ ਆ, ਸ਼ੇਅਰ ਕਰਿਆ ਕਰੋ, ਜੋ ਅੱਗੇ ਤੋਂ ਅੱਗੇ ਸਾਰੇ ਹੀ ਜਿੰਨੇ ਵੀ ਮੇਰੇ ਭੈਣ ਭਰਾ ਸੋਚ ਰਹੇ ਆ ਬਾਹਰ ਜਾਣ ਦੇ ਬਾਰੇ, ਸੋ ਲੀਗਲ ਜਾਓ। ਕਿੱਦਾਂ ਅਪਲਾਈ ਹੋਣਾ ਹੈ, ਕਿਹੜੇ ਹਿਸਾਬ ਨਾਲ ਅਪਲਾਈ ਹੋਣਾ ਹੈ, ਅਤੇ ਤੁਸੀਂ ਮੇਰੀ ਵੀਡੀਓ ਮੈਂ ਪਹਿਲਾਂ ਵੀ ਪਾਈਆਂ ਅਤੇ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਸੇਫ ਜਾਇਆ ਕਰੋ ਮੇਰਾ ਭਰਾ, ਠੀਕ ਹੈ ਨਾ। ਨਾ ਡੋਂਕੀ ਦਾ ਬੜੇ ਦੇ ਚੱਕਰਾਂ 'ਚ ਪਿਆ ਕਰੋ, ਨਾ ਦੋ ਨੰਬਰ 'ਚ ਆਇਆ ਕਰੋ।